ਬਾਬਾ ਜੀ, ਮੇਥੇ ਵਾਲਾ ਪ੍ਰਸ਼ਾਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਜਗੇੜ ਦੇ ਪੁਲ ਤੋਂ ਦੇਖਦੇ ਹਾਂ ਲੰਗਰ ਲੱਗੇ ਹੋਏ, ਥਾਂ ਥਾਂ ਤੇ ਲੰਗਰ, ਜਿੱਥੇ ਬਟਾਰੀ ਦੇ ਪੁਲ ਤੇ ਵੀ ਲੱਗਿਆ, ਉਹ ਸਿਆੜ ਵਾਲਿਆਂ ਦਾ ਲੰਗਰ ਆ। ਹੁਣ ਇੱਕ ਸਿਆੜ ਵਾਲਿਆਂ ਦਾ ਲੰਗਰ ਇਹ ਕਾਲਜ ਦੇ ਨਾਲ ਆ ਬਿਲਕੁਲ। ਮੈਂ ਇੱਥੇ ਪਹੁੰਚਿਆ ਕਿਉਂਕਿ ਇੱਥੇ ਪ੍ਰਸਾਦੇ ਦਾ ਲੰਗਰ ਆ, ਮਿੱਸਾ ਪ੍ਰਸਾਦਾ ਜਾਂ ਹੋਰ ਵੀ ਇਹਨਾਂ ਕੋਲ ਦਹੀਂ ਜੋ ਵੀ ਆ ਲੰਗਰ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਲੰਗਰ ਕਿੰਨੀ ਤਰੀਕ ਨੂੰ ਲੱਗਿਆ ਸੀਗਾ?
ਆਪਾਂ ਵੀਰ ਜੀ 24 ਤਰੀਕ ਨੂੰ ਆਏ ਸੀਗੇ, 25 ਤੋਂ ਸ਼ੁਰੂ ਕਰਤਾ ਸੀਗਾ ਜੀ।
ਤੇ ਕਿੰਨੀ ਤਰੀਕ ਤੱਕ ਆ?
29 ਤਰੀਕ ਤੱਕ ਆ ਜੀ।
ਇਹ ਛੋਟੇ ਸਾਹਿਬ ਦੀ ਯਾਦ ਸਮਰਪਿਤ ਆ ਨਾ ਲੰਗਰ ਸਿਆੜ ਵੱਲੋਂ ਆ, ਸਮੂਹ ਨਗਰ ਨਿਵਾਸੀਆਂ ਵੱਲੋਂ, ਕਿਉਂਕਿ ਸਿਆੜ ਦਾ ਲੰਗਰ ਇੱਕ ਬਟਾਰੀ ਵੀ ਲੱਗਿਆ ਹੋਇਆ।
ਹਾਂਜੀ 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 ਹਾਂਜੀ। ਸਿਆੜ ਨਗਰ ਵੱਲੋਂ ਆ ਜੀ। ਹਾਂਜੀ, ਸਮੂਹ। ਹਾਂਜੀ, ਸਮੂਹ ਨਗਰ ਵੱਲੋਂ ਆ ਜੀ, NRIਆਂ ਦੀ ਸਹਿਯੋਗ ਦੇ ਨਾਲ ਆ ਜੀ।
NRI ਵੀਰਾਂ ਦੀ ਸਪੋਰਟ ਨਾਲ ਪੂਰੇ ਹੈ ਨਾ। ਤੇ ਆਉਂਦੇ ਜਾਂਦੇ ਲੰਗਰ ਵਾਲੇ ਚ ਕੀ ਕੀ ਛਕਾਉਂਦੇ ਹੋ ਤੁਸੀਂ?
ਉਰੇ ਮਿੱਸਾ ਪ੍ਰਸ਼ਾਦਾ ਹੋ ਗਿਆ ਜੀ, ਦਹੀਂ ਹੋ ਗਿਆ, ਸਬਜ਼ੀ ਹੋ ਗਈ, ਪਕੌੜੇ ਹੋ ਗਏ ਜੀ, ਚਾਹ ਹੋ ਗਈ ਜੀ।
ਮਤਲਬ ਸਾਦਾ ਹੀ ਲੰਗਰ ਹੈ ਨਾ।
ਹਾਂਜੀ।
ਆਉਂਦੇ ਜਾਂਦੇ ਸੰਗਤ ਨੂੰ, ਸੰਗਤ ਜੀ ਤੁਸੀਂ ਦੇਖੋ ਆ ਬੀਬੀਆਂ ਬੈਠੇ ਸੇਵਾ ਕਰਦੀਆਂ ਨੇ, ਪ੍ਰਸਾਦੇ ਵਾਲੀ ਬੀਬੀਆਂ ਬੈਠੀਆਂ ਪ੍ਰਸਾਦੇ ਦੀ ਸੇਵਾ ਕਰਦੇ ਨੇ, ਆ ਲੰਗਰ ਛਕਦੇ ਨੇ, ਕਿਉਂਕਿ ਇਹਨਾਂ ਦਾ ਬਿਠਾ ਕੇ ਬਹੁਤ ਵਧੀਆ ਜਗ੍ਹਾ ਇੱਥੇ ਕਾਲਜ ਦੇ ਨਾਲ, ਜਿਹੜੀ ਜਗ੍ਹਾ ਨਾ ਨਾਲ ਛੱਡੀ ਹੋਈ ਕਾਲਜ ਦੇ ਨਾਲ, ਕਿਉਂਕਿ ਉਹ ਜਗ੍ਹਾ ਦੇ ਨਾਲ ਕੋਲ ਬੈਠਣ ਨੂੰ ਵੀ, ਗੱਡੀਆਂ ਖੜ੍ਹਨ ਨੂੰ ਵੀ ਸਾਰਾ ਕੁਛ ਆ। ਬਾਈ ਜੀ, ਕੋਈ ਹੋਰ ਸੰਦੇਸ਼ ਅੱਜ ਦੇ ਨੌਜਵਾਨੀ ਨੂੰ ਇੱਥੋਂ ਤੁਹਾਡੇ ਵੱਲੋਂ?
ਬਸ ਸੰਦੇਸ਼ ਤਾਂ ਇਹੀ ਆ ਵੀਰ ਜੀ ਵੀ ਹੁੱਲੜਬਾਜ਼ੀ ਥੋੜ੍ਹੀ ਜਿਹੀ ਘੱਟ ਕਰਨ ਹਨਾ ਜੀ, ਉਹ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ ਜਿਵੇਂ ਆਪਾਂ ਦੇਖਦੇ ਆ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸ਼ਹੀਦੀ ਜੋੜ ਮੇਲੇ ਤੇ ਜਾਂਦੇ ਆ ਤਾਂ ਆਪਾਂ ਹੁੱਲੜਬਾਜੀ ਨਾ ਹੋਵੇ।
ਹਾਂਜੀ ਹਾਂਜੀ, ਉਹ ਚੀਜ਼ ਦਾ ਥੋੜ੍ਹਾ ਜਿਹਾ ਖਾਸ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ ਜੀ। ਬਾਕੀ ਤਾਂ ਸਹੀ ਹੈ ਜੀ ਸਾਰਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਛੋਟੇ ਸਾਹਿਬਜ਼ਾਦਿਆਂ ਨੂੰ ਫੜੀ ਲਿਜਾਂਦੇ ਨੇ। ਕਿਉਂ ਫੜੀ ਲਿਜਾਂਦੇ ਨੇ?
ਲਾਲਾ ਦੇ ਟਰੈਕਟਰ ਟਰਾਲੀ ਸਾਈਡ ਤੇ ਗਰਮਾ ਗਰਮ ਚਾਹ, ਗਰਮਾ ਗਰਮ ਪ੍ਰਸਾਦਾ।
ਕਿਉਂ ਫੜ ਕੇ?
ਲਾਲਾ ਵੀਰੇ ਟਰੈਕਟਰ ਟਰਾਲੀ ਸਾਈਡ ਤੇ ਗਰਮਾ ਗਰਮ ਚਾਹ। ਲਾਲਾ ਵੀਰੇ ਟਰੈਕਟਰ ਗਰਮਾ ਗਰਮ ਚਾਹ, ਗਰਮਾ ਗਰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਜਗੇੜੇ ਤੋਂ ਲੈ ਕੇ ਬੀਜੇ ਤੱਕ ਲੰਗਰ ਲੱਗੇ ਹੋਏ ਨੇ, ਅੱਜ ਅਸੀਂ ਹੁਣ ਇਸ ਟਾਈਮ ਬਟਾਰੀ ਦੇ ਪੁਲ ਤੇ ਖੜੇ ਆ। ਇੱਥੇ ਲੰਗਰ ਲੱਗਿਆ ਹੋਇਆ ਸਿਆੜ ਪਿੰਡ ਦੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦਾ, ਜਿੱਥੇ ਆਪਾਂ ਜਗੇੜੇ ਤੋਂ ਲੈ ਕੇ, ਡੀਟੀ ਰੋਡ ਤੋਂ ਲੈ ਕੇ ਪਿੰਡ ਬਟਾਰੀ ਪਹੁੰਚਿਆ ਲੰਗਰ, ਕਿੱਥੋਂ ਜਗੇੜੇ ਤੋਂ ਵੀ ਦਿਖਾਇਆ ਤੇ ਇਹ ਸਿਆੜ ਦੀ ਸੰਗਤ ਵੱਲੋਂ ਲੰਗਰ ਲਾਇਆ ਗਿਆ ਤੇ ਇਹ ਤਕਰੀਬਨ ਵੀ 21 ਤਰੀਕ ਤੋਂ ਕਹਿੰਦੇ ਨੇ ਲੰਗਰ ਲਾਇਆ ਗਿਆ ਤੇ ਮੇਰੇ ਖਿਆਲ 28 ਕੁ ਤਰੀਕ ਤੱਕ ਹੋਊਗਾ। ਮੈਂ ਗੱਲਬਾਤ ਕਰਾਉਣਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਤੁਹਾਡਾ ਲੰਗਰ ਲਾਇਆ ਗਿਆ, ਇਹ ਕਿੰਨੀ ਤਰੀਕ ਨੂੰ ਲੰਗਰ ਲਾਇਆ?
ਇਹ ਜੀ 24 ਤਰੀਕ ਤੋਂ ਲੰਗਰ ਲੱਗਿਆ ਜੀ।
24 ਤਰੀਕ ਤੋਂ ਲੰਗਰ ਲੱਗਿਆ, ਕਿੰਨੀ ਤਰੀਕ ਤੱਕ ਲੰਗਰ ਆ?
ਇਹ 28 ਤਰੀਕ ਤੱਕ ਚੱਲੇਗਾ ਜੀ।
ਅੱਛਾ, ਇਹ ਲੰਗਰ ਜਿਹੜੀ ਸ਼ਹੀਦੀ ਜੋੜ ਮੇਲੇ ਤੇ ਸੰਗਤ ਆਉਂਦੀ ਜਾਂਦੀ ਆ, ਉਹਦੇ ਵਾਸਤੇ ਲੰਗਰ ਲਾਇਆ ਗਿਆ?
ਹਾਂਜੀ, ਉਹਨਾਂ ਵਾਸਤੇ ਲੰਗਰ ਲਾਇਆ।
ਇਹ ਇਕੱਲੇ ਸਿਆੜ ਵੱਲੋਂ ਜਾਂ ਹੋਰ ਵੀ ਸੰਗਤਾਂ ਦਾ?
ਨਗਰ ਵੱਲੋਂ ਆ ਜੀ।
ਨਗਰਾਂ ਵੱਲੋਂ ਆ ਜੀ।
ਠੀਕ ਆ ਜੀ।
ਪਿੰਡ ਸਿਆੜ ਪਿੰਡ ਦੇ ਨਗਰਾਂ ਵੱਲੋਂ ਹੈ।
ਠੀਕ ਆ।
ਸਾਰਿਆਂ ਦਾ।
ਤੇ
ਚਾਹ ਦਾ ਲੰਗਰ ਦੀ ਸਾਂਝਾ ਜੀ।
ਪ੍ਰਸਾਦਾ ਤੇ ਚਾਹ ਦਾ ਲੰਗਰ ਬਾਈ ਜੀ?
ਸਾਦਾ ਚਾਹ ਪਾਣੀ ਜੀ।
ਸਾਰੀ ਦਾ ਜੀ, ਚਾਹ ਦਾ ਸਾਂਝਾ ਦੀ ਸਾਦਾ ਲੰਗਰ, ਪ੍ਰਸਾਦਾ ਸਿਆੜ
ਲੰਗਰ ਇਹਨਾਂ ਦਾ ਚਾਹ ਪਾਣੀ ਦਾ ਲੰਗਰ ਲਾਇਆ ਹੈ ਜਿਹੜਾ ਨਾ ਸਿਆੜ ਪਿੰਡ ਦੀ ਸੰਗਤਾਂ, ਨੌਜਵਾਨ ਖੜੇ ਨੇ, ਸੰਗਤਾਂ ਸਾਰੀਆਂ ਖੜੀਆਂ ਨੇ, ਕਿਉਂਕਿ ਤਕਰੀਬਨ ਵੀ ਸੰਗਤਾਂ ਜਿੰਨੀਆਂ ਵੀ ਨੇ, ਬਹੁਤ ਉਤਸ਼ਾਹ ਦੀ ਗੱਲ ਆ ਬਾਈ ਜੀ ਇਹ। ਧੰਨਵਾਦ ਬਾਈ ਜੀ ਤੁਹਾਡਾ।
ਸੋ ਨਿਹਾਲ।
ਘਰ ਸਭ ਕੇ ਸਲਾ ਤੇ ਗੰਗੂ ਬੇਈਮਾਨ ਹੋ ਗਿਆ। ਘਰ ਸੱਦ ਕੇ ਲਾਲ ਫੜਾਏ ਨੇ।
ਬੋਲੇ ਸੋ ਨਿਹਾਲ।
ਸਾਹਿਬਜ਼ਾਦੇ ਅਸੀਂ ਅਨੰਦਪੁਰ ਸਾਹਿਬ ਆ ਗਏ।
ਬੜਾ ਸੇਵਾਦਾਰ ਨੂੰ ਬੇਨਤੀ, ਸੇਵਾਦਾਰ ਨੂੰ ਬੇਨਤੀ ਹੈ, ਕਿਸੇ ਕੋਲ ਚਾਹ ਹੋਵੇ ਬੰਦ ਕਰ ਦਿਓ।